ਮੁਖਸਰ ਸਾਹਿਬ ਪੁਲਿਸ ਵੱਲੋਂ ਕ੍ਰਾਈਮ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਸਾਨੂੰ ਅੱਜ ਇੱਕ ਹੋਰ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਜਦੋਂ ਸਾਡੀ ਸੀਆਈ 2 ਦੀ ਟੀਮ ਨੇ ਇੱਕ ਆਟੋ ਥੈਫਟ ਗੈਂਗ ਫੜੀ ਇਨ੍ਹਾਂ ਦੇ ਵਿੱਚ ਸਾਨੂੰ 3 ਬੰਦੇ ਹਲੇ ਤੱਕ ਅਸੀਂ ਕਾਬੂ ਕਰ ਚੁੱਕੇ ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਇਹ ਮੰਨਿਆ ਕਿ ਹਲੇ ਤੱਕ 26 ਗੱਡੀਆਂ ਚੋਰੀ ਕਰਕੇ ਕਬਾੜੀਆਂ ਨੂੰ ਵੇਚ ਚੁੱਕੇ ਇਹਨਾਂ ਦੇ ਵਿੱਚੋਂ ਇੱਕ ਅਜੇ ਕੁਮਾਰ ਇੱਕ ਚਿਰਾਗ ਔਰ ਇੱਕ ਵਿਨੋਦ ਹੈਗੇ ਜੋ ਗੈਂਗ ਦੇ ਮੈਂਬਰਸ ਨੇ ਅਜੇ ਕੁਮਾਰ ਤੇ ਪੁਰਾਣੇ 7 ਪਰਚੇ ਦਰਜ ਹੈਗੇ ਚਿਰਾਗ ਦੇ ਇੱਕ ਹੈਗਾ ਤੇ ਵਿਨੋਦ ਤੇ ਵੀ ਇੱਕ ਹੈਗਾ ਇਹਨਾਂ ਦੀ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦੀ ਪੁਲਿਸ ਰਿਮਾਂਡ ਲਈਤੀ ਗਈ ਹੈ ਪੁਲਿਸ ਰਿਮਾਂਡ ਦੇ ਵਿੱਚ ਸਾਡੀ ਜੋ ਇੰਟੈਰੋਗੇਸ਼ਨ ਦਾ ਹੁਣ ਫੋਕਸ ਹੈਗਾ ਉਹ ਇਸ ਪਾਸੇ ਹੈ ਕਿ ਅੱਗੇ ਕਿਹੜੇ ਕਿਹੜੇ ਕਬਾੜੀਆਂ ਨੂੰ ਇਹ ਲਿਆ ਕੇ ਸਮਾਨ ਵੇਚਦੇ ਹੁੰਦੇ ਸੀ ਤੇ ਉਹਦੀ ਲਿਸਟਿੰਗ ਕਰਕੇ ਉਹਨਾਂ ਨੂੰ ਨਾਮਜ਼ਦ ਕਰਕੇ

ਉਨਾ ਉਸ ਜਗ੍ਹਾ ਤੋਂ ਸ਼ੁਰੂ ਹੁੰਦਾ ਜਦੋਂ ਚੋਰ ਨੂੰ ਪਤਾ ਹੁੰਦਾ ਹੈ ਕਿ ਮੈਂ ਇਹ ਗੱਡੀ ਚੋਰੀ ਕਰਕੇ ਆ ਕੇ ਕਹੀਂ ਜਾ ਕੇ ਵੇਚ ਸਕਦਾ ਹੈ ਤੋਹੀ ਉਹ ਚੋਰੀ ਕਰਦਾ ਜਦੋਂ ਕਬਾੜੀਆਂ ਵਾਲਾ ਜੋ ਨੈਕਸਸ ਹੈਗਾ ਜੋ ਨੈਟਵਰਕ ਹੈਗਾ ਇਹਦੇ ਤੇ ਨੱਥ ਪਾਈ ਜਾਏਗੀ ਇਹਨੂੰ ਬੰਦ ਕੀਤਾ ਜਾਏਗਾ ਫਿਰ ਇਹ ਚੋਰੀਆਂ ਆਪਣੇ ਆਪ ਘਟਣੀ ਸ਼ੁਰੂ ਹੋ ਜਾਣਗੀਆਂ ਹਾਲੇ ਤੱਕ ਡਰਗ ਹਿਸਟਰੀ ਨਹੀਂ ਆਈ ਹੈ ਨਾ ਦੀ ਤੋ ਇੰਟਰੋਗੇਸ਼ਨ ਚੱਲ ਰਹੀ ਹੈ ਉਹ ਚੀਜ਼ ਨੂੰ ਵੀ ਕਲੀਅਰ ਕੀਤਾ ਜਾਏਗਾ ਇਹ ਸਾਰੇ ਨੇੜੇ-ਤੇੜੇ ਦੇ ਜ਼ਿਲ੍ਹਿਆਂ ਤੋਂ ਜਿੱਥੇ ਇਥੇ ਨੂੰ ਗੱਡੀਆਂ ਮਿਲਦੀ ਸੀ ਜ਼ਿਆਦਾ ਇਹਨਾਂ ਦੀ ਕੋਸ਼ਿਸ਼ ਹੁੰਦੀ ਸੀ ਕਿ ਇਹ ਵੈਗਨਰ ਤੇ ਜ਼ੈਨ ਗੱਡੀਆਂ ਚੋਰੀ ਕਰਨ ਜੋ ਮਾਰੂਤੀ SUZUKI ਦੀ ਗੱਡੀ ਆਏ ਕਿ ਉਹਨਾਂ ਤਾਂ ਤਾਲੇ ਖੋਲ੍ਹਣੇ ਥੋੜੇ ਜਿਆਦਾ ਆਸਾਨ ਹੁੰਦੇ ਤੇ ਇਹਨਾਂ ਦੀ ਜਿੰਨੀ ਫਰੀਦਕੋਟ ਜਾ ਚੁੱਕੇ ਨੇ ਇਹ ਇਹ ਮੁਕਸਰ ਸਾਹ ਤੋਂ ਚੋਰੀਆਂ ਕਰਦੇ ਰਹੇ ਆ ਬਟਿੰਡੇ ਤੋਂ ਚੋਰੀਆਂ ਕਰਦੇ ਰਹੇ ਤੇ ਇਨਾਂ ਦੀ ਬਾਕੀ ਪੁੱਛਗਿਰਾਨ ਜਿਨੀ ਜਿਨੀ ਔਰ ਇਨਫਾਰਮੇਸ਼ਨ ਆਂਦੀ ਹੈ ਉਹ ਅਕੋਰਡਿੰਗਲੀ ਉਹਨੂੰ ਆਨ ਫਾਈਲ ਲੈ ਕੇ ਆਇਆ ਜਾਏਗਾ ਤੋਂ ਹੋ ਗਿਆ ਗੰਗਾ ਨਗਰ ਰਾਜਸਥਾਨ ਦਾ ਸਰ ਇਕੱਠੇ ਕਿਸ ਤਰ੍ਹਾਂ ਹੋ ਗਏ ਤਿੰਨੋਂ ਅਲੱਗ ਅਲੱਗ ਗਏ ਜਿਸ ਤਰ੍ਹਾਂ ਇਹਨਾਂ ਦੀ ਗੈਂਗ ਬਣੀ ਸੀ ਜੀ ਇਹ ਜੋ ਮੇਨ ਇਹਨਾਂ ਦਾ ਗੈਂਗ ਦਾ ਕਿੰਗਪਿਨ ਹੈਗਾ ਇਹ ਹੈ ਰਾਜੇ ਕੁਮਾਰ ਇਹ ਪੁਰਾਣੀ ਕਈ ਚੋਰੀਆਂ ਕਰ ਚੁੱਕਿਆ ਹੈ ਜੇਲ੍ਹ ਦੇ ਵਿੱਚ ਕਈ ਵਾਰੀ ਗਿਆ ਤੇ ਇਹਦੇ ਅੰਦਰ ਜੇਲ੍ਹ ਵਿੱਚ ਰਹਿ ਕੇ ਵੀ ਕਾਫੀ ਲਿੰਕਸ ਬਣੇ ਹਨ ਉਹ ਲਿੰਕਸ ਤੇ ਵੀ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈਗੀ ਕਿ ਇਹ ਕਰ ਇਹਨਾਂ ਦੇ ਨਾਲ ਕੋਈ ਔਰ ਵੀ ਐਸੋਸੀਏਟਡ ਹੈਗਾ ਉਹਨੂੰ ਵੀ ਕ ਜਮਾਨਤ ਤੇ ਜਿਵੇਂ ਜਿਕੇ ਸੰਤ ਜਮਾਨਤ ਤੇ ਚੱਲ ਤਿੰਨੋ ਮਗਰੋਂ ਪਿਆਰੀ ਰਹੀ ਨਾਲ ਦੇ ਨਾਲ ਕ੍ਰਾਈਮ جاری ਰਹੀ ਹਲੇ ਇਹਨਾਂ ਦਾ ਮੇਰੇ ਕਾ ਦੋ ਦਿਨ ਦਾ ਹੋਰ ਰਿਮਾਂਡ ਹੈਗਾ ਤੇ ਉਹ ਕਲੀਅਰ ਕਰਕੇ ਸੱਚੇ ਦਿਨ ਤੋਂ ਮੇਸ਼ੂਰ ਬਣ ਗਿਆ ਬ੍ਰਾਂਡ ਕੈਂਸਲ ਹੋ ਗਿਆ ਦੇਖੋ ਜੀ ਹਲੇ ਸਾਨੂੰ ਪੰਜ ਗੱਡੀਆਂ ਮਿਲੀਆਂ ਤਿੰਨ ਤੋਂ ਸਾਬਤ ਗੱਡੀਆਂ ਮਿਲ ਗਈਆਂ ਦੋ ਮਿਲੀਆਂ ਸਾਨੂੰ ਕੱਟੀ ਹੋਈ ਗੱਡੀਆਂ ਬਾਕੀ ਜੋ ਗੱਡੀਆਂ ਰਹਿ ਗਈਆਂ

ਇਹਦੀ ਇੱਕ ਨਿਆ ਜੋ ਕੈਂਪੇਨ ਇਹਨੂੰ ਬਿਲਕੁਲ ਮਿਸ਼ਨ ਮੋਡ ਦੇ ਵਿੱਚ ਲੈ ਕੇ ਅਸੀਂ